ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਜਾਬ ਦੇ ਵਿੱਚ ਚੋਣ ਜਾਬਤਾ ਲੱਗਾ ਹੋਇਆ ਹੈ ਤੇ ਉੱਥੇ ਹੀ ਜੇਕਰ ਗੱਲ ਕਰੀਏ ਸੂਬਾ ਪੁਲਿਸ ਦੀ, ਤਾਂ ਸੂਬਾ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਵੀ ਕਰੜੇ ਇੰਤਜ਼ਾਮ ਕੀਤੇ ਗਏ ਨੇ। ਇੰਟਰਸਟੇਟ ਨਾਕੇ ਲੱਗ ਰਹੇ ਨੇ, ਜ਼ਿਲ੍ਹਿਆਂ ਦੇ ਵਿੱਚ ਵੀ ਵੱਡੇ ਨਾਕੇ ਲੱਗ ਰਹੇ ਨੇ ਤੇ ਨਾਕਿਆਂ ਦੇ ਵਿੱਚ ਸਫਲਤਾ ਮਿਲਦੀ ਹੋਈ ਵੀ ਦਿਖਾਈ ਦੇ ਰਹੀ ਹੈ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਸਫ਼ਰ ਕਰਦੇ ਸਮੇਂ ਸਿਰਫ ਪੰਜਾਹ ਹਜ਼ਾਰ ਦੀ ਰਕਮ ਹੀ ਨਾ ਲੈ ਕੇ ਚੱਲ ਸਕਦੇ ਹੋ। ਸੋ ਉੱਥੇ ਹੀ ਕਈ ਲੋਕਾਂ ਦੇ ਵੱਲੋਂ ਇਸ ਨਿਯਮ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਤੇ ਕਈ ਵੱਡੀਆਂ ਸਫਲਤਾਵਾਂ ਪੰਜਾਬ ਪੁਲਿਸ ਦੇ ਹੱਥ ਲੱਗੀਆਂ ਨੇ। ਸੋ ਇਸੇ ਕੜੀ ਤਹਿਤ ਹਰਿਆਣਾ ਤੇ ਪੰਜਾਬ ਦੇ ਬਾਰਡਰ ਦੇ ਉੱਤੇ ਪੁਲਿਸ ਦੇ ਵੱਲੋਂ ਇੰਟਰਸਟੇਟ ਨਾਕੇ ਦੇ ਦੌਰਾਨ ਇੱਕ ਬੱਸ ਦੀ ਚੈਕਿੰਗ ਕੀਤੀ ਗਈ ਹੈ ਤੇ ਬੱਸ ਦੇ ਵਿੱਚ ਸਵਾਰ ਇੱਕ ਵਿਅਕਤੀ ਦੇ ਕੋਲੋਂ ਇੱਕ ਕਰੋੜ ਵੀਹ ਲੱਖ ਰੁਪਏ ਦੀ ਰਾਸ਼ੀ ਬਰਾਮਦ ਕੀਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਰਿਪੋਰਟ ਅੱਗੇ ਭੇਜ ਦਿੱਤੀ ਗਈ ਹੈ। ਤੇ ਉੱਥੇ ਹੀ ਇਸ ਵਿਅਕਤੀ ਦਾ ਕਹਿਣਾ ਹੈ ਕਿ ਉਹ ਇੱਕ ਮਨੀ ਐਕਸਚੇਂਜ ਦੀ ਦੁਕਾਨ ਤੇ ਕੰਮ ਕਰਦਾ ਹੈ, ਜਿਸ ਕਰਕੇ ਇਸ ਜਿਸ ਕਰਕੇ ਉਸ ਦੇ ਵੱਲੋਂ ਪੈਸੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਲੈ ਕੇ ਜਾਣ ਦਾ ਕੰਮ ਦਿੱਤਾ ਗਿਆ ਸੀ ਤਾਂ ਕਿ ਜਿਹੜਾ ਕੰਮ ਅੱਗੇ ਸੁਚਾਰੂ ਕਰ ਸਕੇ। ਤੇ ਆਪਣੇ ਆਪ ਨੂੰ ਮੋਗਾ ਦਾ ਰਹਿਣ ਵਾਲਾ ਦੱਸ ਰਿਹਾ ਹੈ ਇਹ ਨੌਜਵਾਨ ਤੇ ਪੁਲਿਸ ਦੇ ਵੱਲੋਂ ਇਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਰਿਪੋਰਟ ਅੱਗੇ ਭੇਜ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇੰਟਰਸਟੇਟ ਨਾਕੇ ਦੇ ਦੌਰਾਨ ਪੁਲਿਸ ਦੇ ਵੱਲੋਂ ਇਸ ਨੌਜਵਾਨ ਨੂੰ ਕਾਬੂ ਕੀਤਾ ਗਿਆ ਹੈ। ਬੱਸ ਦੀ ਚੈਕਿੰਗ ਦੇ ਦੌਰਾਨ ਇਸ ਨੌਜਵਾਨ ਕੋਲੋਂ ਇੱਕ ਕਰੋੜ ਵੀਹ ਲੱਖ ਰੁਪਏ ਬਰਾਮਦ ਕੀਤੇ ਗਏ ਨੇ, ਜਦਕਿ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ ਕਿ ਚੋਣ ਜਾਬਤੇ ਦੌਰਾਨ ਸਿਰਫ ਪੰਜਾਹ ਲੱਖ ਪੰਜਾਹ ਹਜ਼ਾਰ ਰੁਪਈਆ ਹੀ ਤੁਸੀਂ ਲੈ ਕੇ ਸਫ਼ਰ ਕਰ ਸਕਦੇ ਹੋ।
ਨਾਕਾ ਡੋਮ ਵਾਲੀ ਵਿਖੇ ਪੁਲਿਸ ਫੋਰਸ ਤੇ ਪੈਰਾਮਿਲਟਰੀ ਫੋਰਸ ਤੇ ਐਕਸਾਈਜ਼ ਇੰਸਪੈਕਟਰ ਸਾਹਿਬ ਦੀ ਹਾਜ਼ਰੀ ਦੇ ਵਿੱਚ ਸਾਡੀ ਅਸੀਂ ਬਰੀਕੀ ਦੇ ਨਾਲ ਸਾਰੀਆਂ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ, ਤਾਂ ਇਸ ਦੌਰਾਨ ਦੌਰਾਨੇ ਚੈਕਿੰਗ ਇੱਕ ਬਿੱਟੂ ਸਿੰਘ ਪੁੱਤਰ ਸੋਮਨਾਥ ਵਾਸੀ ਮੋਗਾ, ਜਿਹਦੀ ਅਸੀਂ ਤਲਾਸ਼ੀ ਕਰਨ ਤੇ ਇਸ ਤੋਂ ਇੱਕ ਕਰੋੜ ਵੀਹ ਲੱਖ ਰੁਪਏ ਦੀ ਕਰੰਸੀ ਅਸੀਂ ਰਿਕਵਰ ਕੀਤੀ ਆ ਤੇ ਇਸ ਜਿਹੜੀ ਕਰੰਸੀ ਰਿਕਵਰੀ ਸੰਬੰਧੀ ਅਸੀਂ ਅੱਗੇ ਦੀ ਕਾਰਵਾਈ ਕਰ ਰਹੇ ਹਾਂ ਤੇ ਅਸੀਂ ਜਿਹੜੀ ਐਫ ਐਸ ਟੀ ਟੀਮ ਆ ਉਹਨੂੰ ਅਸੀਂ ਇਹ ਇਤਲਾਹ ਦੇ ਦਿੱਤੀ ਆ ਤੇ ਸਾਰੀ ਇਹ ਕਰੰਸੀ ਅਗਲੀ ਪੜਤਾਲ ਦੇ ਲਈ ਉਹਨਾਂ ਦੇ ਹਵਾਲੇ ਕੀਤੀ ਜਾ ਰਹੀ ਹੈ।